ਦੋਸਤੋ, ਤੁਸੀਂ ਕਹੋਗੇ ਕਿ ਸਰ, ਤੁਸੀਂ ਦੂਰਬੀਨ ਨਾਲ ਕੀ ਦੇਖ ਰਹੇ ਹੋ? ਮੈਂ ਜੀ ਦੇਖ ਰਿਹਾ ਮਿਹਨਤੀ ਬੱਚੇ, ਜਿਹੜੇ ਕਿ ਮੈਨੂੰ ਦਿਖ ਨਹੀਂ ਰਹੇ, ਠੀਕ ਹੈ। ਤੇ ਬਹੁਤ ਕੋਸ਼ਿਸ਼ ਕਰ ਰਿਹਾ ਕਿ ਮਿਹਨਤੀ ਬੱਚੇ ਮਿਲਣ, ਠੀਕ ਹੈ, ਕਿਉਂਕਿ ਆਪਣੀ ਅਕੈਡਮੀ ਦਾ ਮੋਟੋ ਇਹੀ ਹੈ ਕਿ ਆਪਾਂ ਨੂੰ ਮਿਹਨਤੀ ਬੱਚੇ ਚਾਹੀਦੇ ਨੇ। ਤੋਂ ਜਦੋਂ ਗੱਲ ਕਰਦੇ ਹਾਂ ਆਪਾਂ ਸਰਕਾਰੀ ਨੌਕਰੀ ਦੀ, ਤਾਂ ਸਰਕਾਰੀ ਨੌਕਰੀ ਦੀ ਜੋ ਤਿਆਰੀ ਆ, ਉਹ ਅਕਸਰ ਗਰੀਬ ਘਰ ਦੇ ਵਿੱਚੋਂ ਬੱਚਾ, ਕੁੜੀ ਹੈ ਚਾਹੇ ਮੁੰਡਾ ਹੈ, ਉਹੀ ਕਰਦਾ ਹੈ, ਠੀਕ ਹੈ। ਹੁਣ ਜਿਹੜਾ ਪਹਿਲਾਂ ਹੀ ਵੈਲ ਨੋਨ ਆ, ਉਹਨੇ ਸਰਕਾਰੀ ਨੌਕਰੀ ਦਾ ਉਹਨੂੰ ਕੁਛ ਪਾ ਨਹੀਂ ਹੈ ਕੋਈ। ਤਾਂ ਮੈਂ ਆਪਣੀ ਜੋ ਇਹ ਸੋਚ ਲੈ ਕੇ ਚੱਲਿਆ ਸੀਗਾ ਇਸ ਚੀਜ਼ ਨੂੰ ਲੈ ਕੇ, ਜਦੋਂ ਅਕੈਡਮੀ ਸਟਾਰਟ ਕੀਤੀ ਸੀਗੀ, ਤਾਂ ਮੇਰਾ ਮੇਨ ਮੋਟਿਵ ਇਹੀ ਰਿਹਾ ਕਿ ਜਿੰਨੇ ਵੀ ਗਰੀਬ ਘਰ ਦੇ ਬੱਚੇ ਹੁੰਦੇ ਸਾਰਾ, ਤਾਂ ਉਹਨਾਂ ਦੀ ਜਿੰਨੀ ਹੋ ਸਕੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਹੈਲਪ ਕਰ ਸਕੀਏ, ਤਾਂ ਕਿ ਜੇ ਇੱਕ ਬੱਚਾ ਵੀ ਭਰਤੀ ਹੁੰਦਾ ਏ ਕਿਸੇ ਪਰਿਵਾਰ ਦੇ ਵਿੱਚੋਂ, ਤਾਂ ਉਹ ਪੂਰੀ ਗਰੀਬੀ ਦੀ ਜਿਹੜੀ ਜੜ੍ਹ ਖਤਮ ਕਰ ਦਿੰਦਾ ਏ, ਚਾਹੇ ਉਹ ਐਜ਼ ਏ ਕਾਂਸਟੇਬਲ ਭਰਤੀ ਹੋਇਆ ਹੋਵੇ, ਚਾਹੇ ਕੋਈ ਕਿਸੇ ਵੀ ਰੈਂਕ 'ਤੇ ਹੋਇਆ ਹੋਵੇ। ਨੌਕਰੀ ਇੱਕ ਇਸ ਤਰ੍ਹਾਂ ਦੀ ਹੈ ਕਿ ਬੱਚੇ ਦਾ ਜਿਹੜਾ ਬੱਚਾ ਆਪਣਾ ਫਿਊਚਰ ਤਾਂ ਸੈੱਟ ਕਰਦਾ ਹੀ ਕਰਦਾ, ਇੱਥੇ ਨਾਲ ਦੀ ਨਾਲ ਉਹਦੇ ਨਾਲ ਦੇ ਜਿੰਨੇ ਵੀ ਉਹਦੇ ਨਾਲ ਜੁੜੇ ਹੋਏ ਲੋਕ ਹੁੰਦੇ ਨੇ, ਤਾਂ ਉਹਨਾਂ ਦੇ ਲਈ ਵੀ ਉਹ ਇੱਕ ਜ਼ਰੀਆ ਬਣਦਾ ਏ ਕਿ ਜੇ ਮੈਂ ਬਣਿਆ ਏ ਤਾਂ ਤੁਸੀਂ ਵੀ, ਹੈ ਨਾ, ਉਸ ਰਸਤੇ ਉੱਤੇ ਚੱਲ ਕੇ ਕੁਛ ਨਾ ਕੁਛ ਕਰ ਸਕਦੇ ਹੋ। ਤਾਂ ਜੋ ਗਰੀਬ ਪਰਿਵਾਰ ਦੇ ਵਿੱਚ ਮਾਪੇ ਹੁੰਦੇ ਨੇ, ਉਹਨਾਂ ਦੇ ਬੱਚਿਆਂ ਦੀ ਸਿਰਫ ਇੱਕੋ ਸੋਚ ਹੁੰਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾ ਲਿਖਾ ਕੇ ਕਿਤੇ ਨੌਕਰੀ ਜੋਗਾ ਕਰੀਏ, ਕਿਤੇ ਕੰਮ ਕਰੀਏ। ਤਾਂ ਇੱਦਾਂ ਹੀ ਹੈ ਜੀ। ਤਾਂ ਇਸੇ ਮੋਟਿਵ ਨੂੰ ਲੈ ਕੇ ਮੈਂ ਚੱਲਿਆ। ਤਾਂ ਮੈਂ ਇਹੀ ਕਹਿ ਰਿਹਾ ਕਿ ਜੇ ਤੁਹਾਡਾ ਬੱਚਾ ਮਿਹਨਤੀ ਆ, ਕੋਈ ਇਸ਼ੂ ਨਹੀਂ ਆ, ਤੁਸੀਂ ਗਰੀਬ ਹੋ, ਹੈ ਨਾ, ਬਟ ਜੇ ਤੁਸੀਂ ਮਿਹਨਤੀ ਹੋ ਤਾਂ ਤੁਹਾਡਾ ਸੁਪਨਾ ਜਿਹੜਾ ਪੂਰਾ ਹੋ ਸਕਦਾ ਹੈ ਮੇਰੇ ਨਾਲ ਜੁੜ ਕੇ। ਹਾਂਜੀ, ਪ੍ਰੀਤਮ ਫਿੱਟ ਆਰਮੀ ਅਕੈਡਮੀ ਦੇ ਵਿੱਚ ਮੁੰਡੇ ਅਤੇ ਕੁੜੀਆਂ ਦੇ ਲਈ ਜਿਹੜਾ ਬੈਚ ਹੈ ਜਿਹੜਾ ਸਟਾਰਟ ਹੋ ਚੁੱਕਿਆ। ਉਸ ਤੋਂ ਜੇ ਗੱਲ ਕਰਾਂ, ਪਿਛਲੀ ਵਾਰ ਜਿਵੇਂ ਕਾਂਸਟੇਬਲ ਦਾ ਐਗਜ਼ਾਮ ਫਿਲ ਕੀਤਾ ਸੀ ਬੱਚਿਆਂ ਨੇ, 2-2.5 ਲੱਖ, 2.5 ਲੱਖ ਤੋਂ ਉੱਤੇ ਬਸ ਬੱਚਿਆਂ ਨੇ ਜਿਹੜਾ ਫੋਰਮ ਫਿਲ ਕੀਤਾ ਸੀਗਾ। ਅਤੇ ਹੁਣ 2.5 ਲੱਖ ਬੱਚਾ ਹੀ ਮੰਨ ਲਓ, ਹੁਣ ਬੱਚੇ ਨੂੰ ਕੋਈ ਇਹ ਤਾਂ ਹੈ ਨਹੀਂ ਕਿ ਕੋਈ ਬੱਚਾ, ਹੈ ਨਾ, ਕੋਈ ਵਧੀਆ ਕਿਤੇ ਜਾ ਕੇ ਤਿਆਰੀ ਕਰ ਸਕਦਾ ਜਾਂ ਕੁਛ, ਹੈ ਨਾ, ਇੱਦਾਂ ਕਰਕੇ, ਕਿਉਂਕਿ ਹਰ ਇੱਕ ਦੇ ਘਰ ਦੇ ਹਾਲਾਤ ਜਿਹੜੇ, ਹੈ ਨਾ, ਸਹੀ ਨਹੀਂ ਹੁੰਦੇ ਹੈਗੇ। ਹੁਣ ਦੋਸਤੋ, ਜੇ ਮੰਨ ਲਓ 2.5 ਲੱਖ ਬੱਚੇ ਨੇ ਪੇਪਰ ਦਿੱਤਾ ਹੈ, ਫਿਲ ਕੀਤਾ ਫੋਰਮ, ਹੈ ਨਾ, ਤਾਂ ਉਹ 2.5 ਲੱਖ ਬੱਚਾ ਇਸ ਪੇਪਰ ਲਈ ਸੀਰੀਅਸ ਨਹੀਂ ਹੁੰਦਾ। ਕਈ ਤਾਂ ਬਸ ਇੱਦਾਂ ਸ਼ੌਂਕੀਆ ਦੇ ਕਰ ਦਿੰਦੇ ਨੇ, ਭਰ ਦਿੰਦੇ ਨੇ ਕਿ ਹਾਂ ਚਲੋ ਦੇਖਦੇ ਹਾਂ ਕੀ ਹੁੰਦਾ ਨਹੀਂ ਆ। ਕਈ ਬਸ ਉਹਨਾਂ ਨੂੰ ਪਤਾ ਹੁੰਦਾ ਫਾਰਮ ਭਰਿਆ, ਬਟ ਇਹ ਨਹੀਂ ਹੁੰਦਾ ਹੈਗਾ ਕਦੋਂ ਪੇਪਰ ਆ ਕਦੋਂ ਨਹੀਂ, ਕੋਈ ਕਲੀਅਰਿਟੀ ਨਹੀਂ ਹੁੰਦੀ ਉਹਨਾਂ ਨੂੰ ਕਿਸੇ ਚੀਜ਼ ਲਈ। ਕੁਛ ਬੱਚੇ ਹੁੰਦੇ ਨੇ ਬਾਅਦ ਦੇ ਵਿੱਚ ਫਿਰ ਜਿਨ੍ਹਾਂ ਕੋਲ ਵਧੀਆ ਪੈਸਾ ਹੈ, ਸਭ ਕੁਛ ਇੱਦਾਂ ਦੀ ਚੀਜ਼ਾਂ, ਤਾਂ ਵਧੀਆ ਤੋਂ ਵਧੀਆ ਇੰਸਟੀਚਿਊਟ ਦੇ ਵਿੱਚ ਉਹ ਜਾ ਕੇ ਕੋਚਿੰਗ ਵਗੈਰਾ ਲੈਂਦੇ ਨੇ, ਸਭ ਚੀਜ਼ਾਂ ਲੈਂਦੇ ਹੈ ਨਾ, ਅਲੱਗ ਅਲੱਗ ਟੀਚਰਸ ਤੋਂ ਸਟੱਡੀ ਕਰਦੇ ਨੇ, ਸਭ ਕਰਦੇ ਨੇ। ਬਟ ਉੱਥੇ ਇੱਕ ਕਿਤੇ ਇੱਕ ਮਿਡਲ ਪਰਿਵਾਰ ਦਾ ਬੱਚਾ ਹੁੰਦਾ ਹੈ, ਫੈਮਿਲੀ ਦੇ ਵਿੱਚੋਂ ਆਉਂਦਾ ਹੈ, ਅਤੇ ਉਹ ਦੇਖਦਾ ਹੈ ਕਿ ਸਭ ਤੋਂ ਪਹਿਲੀ ਗੱਲ ਆ ਗਰੀਬ ਪਰਿਵਾਰ ਦੇ ਵਿੱਚ ਨੌਲੇਜ ਦੇਣੇ ਵਾਲਾ, ਕਿਉਂਕਿ ਜੇ ਤੁਹਾਡੇ ਪਰਿਵਾਰ ਦੇ ਵਿੱਚ, ਹੈ ਨਾ, ਕੋਈ ਪੜ੍ਹਿਆ ਲਿਖਿਆ ਨਹੀਂ ਹੈਗਾ ਤਾਂ ਤੁਹਾਨੂੰ ਸਹੀ ਗਾਈਡ ਆ ਜਿਹੜਾ ਉਹ ਨਹੀਂ ਕਰ ਸਕਦਾ ਕਦੇ ਵੀ ਕਿ ਤੁਸੀਂ ਕਿਹੜੀ ਸਾਈਡ ਜਾਣਾ, ਕਿਹੜੀ ਫੀਲਡ ਕਰਨਾ। ਹੁਣ ਮੈਂ ਤੁਹਾਨੂੰ ਦੱਸਦਾ ਕਿ ਹਾਂ ਯਾਰ, ਤੁਸੀਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਾ। ਹੁਣ ਜੇ ਤੁਹਾਨੂੰ ਸਹੀ ਗਾਈਡੈਂਸ ਉਸ ਚੀਜ਼ ਦੀ ਨਾ ਮਿਲੇ ਕਿ ਯਾਰ ਪਹਿਲਾਂ ਪੇਪਰ ਹੁੰਦਾ, ਫਿਜ਼ੀਕਲ ਹੁੰਦਾ, ਕੀ ਹੁੰਦਾ ਕੀ ਨਹੀਂ, ਕੀ ਪੈਸੇ ਲੱਗਦੇ ਨੇ ਕਿ ਨਹੀਂ, ਸਾਰਾ, ਹੈ ਨਾ, ਇੱਦਾਂ, ਤਾਂ ਜੇ ਉਹ ਬੱਚੇ ਨੂੰ ਸਹੀ ਗਾਈਡ ਨਾ ਮਿਲੇ ਤਾਂ ਉਹ ਬੱਚਾ ਡਿਸਟਰੈਕਟ ਹੋ ਜਾਂਦਾ ਹੈ, ਠੀਕ ਹੈ। ਤਾਂ ਉਹਨੂੰ ਲੱਗਦਾ ਹੁੰਦਾ ਕਿ ਯਾਰ ਵਰਦੀ ਵੁਰਦੀ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਹੈ ਨਾ, ਇਹ ਸਭ ਚੀਜ਼ਾਂ ਕਿ ਮੈਂ ਤਾਂ ਰਹਿਣ ਦਿੰਦਾ, ਹੈ ਨਾ। ਅਤੇ ਬਟ ਮੈਂ ਆਪਣਾ ਮੋਟਿਵ ਇਹੀ ਲੈ ਕੇ ਚੱਲਦਾ ਕਿ ਜਿੰਨਾ ਹੋ ਸਕੇ ਆਪਣੇ ਵੀਡੀਓਜ਼ ਦੇ ਥਰੂ ਸਾਰਾ ਤੁਹਾਨੂੰ ਗਾਈਡ ਅਪ ਕਰ ਸਕਾਂ ਸਭ ਚੀਜ਼ਾਂ ਲੈ ਕੇ, ਹੈ ਨਾ। ਅਤੇ ਹਰ ਇੱਕ ਬੱਚੇ ਤੱਕ ਉਹ ਮੇਰੀ ਆਵਾਜ਼ ਪਹੁੰਚ ਸਕੇ, ਜਿਹੜਾ ਬੱਚਾ ਕਹਿੰਦਾ ਹੈ ਕਿ ਮੇਰੀ ਕੋਈ ਬਾਂਹ ਨਹੀਂ ਫੜਦਾ ਹੈਗਾ, ਠੀਕ ਆ, ਮੈਂ ਗਰੀਬ ਹਾਂ ਜਾਂ ਜੋ ਵੀ ਹੈ ਨਾ, ਮਤਲਬ ਮੈਨੂੰ ਸਹੀ ਗਾਈਡੈਂਸ ਨਹੀਂ ਮਿਲ ਰਹੀ ਹੈਗੀ, ਤਾਂ ਉਹ ਮੇਰੇ ਨਾਲ ਜ਼ਰੂਰ ਕੰਟੈਕਟ ਕਰ ਲਵੇ। ਇੱਕ ਮੈਂ ਉਸ ਬੱਚੇ ਦੀ ਜ਼ਿੰਦਗੀ ਬਦਲ ਸਕਦਾ ਹਾਂ। ਘਰ ਦੇ ਵਿੱਚ ਬੱਚਿਆਂ ਨੂੰ ਮੋਸਟਲੀ ਸਹੀ ਗਾਈਡੈਂਸ ਹੈ ਜਿਹੜੀ ਨਹੀਂ ਮਿਲ ਪਾਉਂਦੀ ਹੈਗੀ ਕਿ ਤੁਸੀਂ ਕਿਸ ਸਾਈਡ ਜਾਣਾ, ਕੀ ਤੁਹਾਡਾ ਇੰਟਰਸਟ ਹੈ, ਕਿੱਦਾਂ ਤੁਸੀਂ ਨੇ, ਹੈ ਨਾ, ਜਲਦੀ ਤੋਂ ਜਲਦੀ, ਹੈ ਨਾ, ਆਪਣੇ ਘਰ ਦਾ ਜਿਹੜਾ ਬੋਝ ਚੱਕਣ ਜੋਗੇ ਹੋਣਾ ਹੈ, ਤੁਸੀਂ ਨੇ ਆਪਣੇ ਪੈਰਾਂ 'ਤੇ ਸਟੈਂਡ ਹੋਣਾ ਹੈ। ਤਾਂ ਉਹਦੇ ਲਈ ਹੀ ਆਪਣੇ ਅਕੈਡਮੀ ਦੇ ਵਿੱਚ ਉਪਰਾਲਾ ਕੀਤਾ ਗਿਆ ਕਿ ਜਿੰਨਾ ਹੋ ਸਕੇ ਆਪਾਂ ਬੱਚਿਆਂ ਦੀ ਹੈਲਪ ਕਰਨੀ ਹੈ ਅਤੇ ਉਹਨਾਂ ਦਾ ਸੁਪਨਾ ਜਿਹੜਾ ਪੂਰਾ ਕਰਨਾ। ਇਸੇ ਲਈ ਮੈਂ ਦੇਖ ਰਿਹਾ ਸੀਗਾ ਕਿ ਮਿਹਨਤੀ ਬੱਚੇ, ਮੈਨੂੰ ਸਿਰਫ ਮਿਹਨਤੀ ਬੱਚੇ ਹੀ ਚਾਹੀਦੇ ਨੇ ਜੀ, ਹੈ ਨਾ, ਅਤੇ ਸ਼ਾਇਦ ਉਹ ਇਹਦੇ ਨਾਲ ਮਿਲ ਜਾਣ, ਹੈ ਨਾ ਜੀ। ਅਤੇ ਮੇਰੀ ਅਕੈਡਮੀ ਦੇ ਵਿੱਚ ਆਉਣ ਤੋਂ ਪਹਿਲਾਂ ਤੁਸੀਂ ਬਸ ਇੱਕੋ ਆਪਣਾ ਮਨ ਬਣਾਇਓ, ਠੀਕ ਹੈ, ਕਿ ਅਸੀਂ ਆਪਣੇ ਮਾਤਾ ਪਿਤਾ ਦਾ, ਆਪਣੇ ਘਰ ਦੀ ਗਰੀਬੀ ਚੱਕਣੀ ਆ, ਤਾਂ ਸਾਨੂੰ ਮਿਹਨਤ ਕਰਨੀ ਪੈਣੀ ਹੈ, ਠੀਕ ਹੈ ਜੀ। ਤੁਹਾਡੀ ਕਿਸੇ ਨੇ ਕੋਈ ਉਹ ਨਹੀਂ ਕਰਨਾ ਹੈਗਾ ਜਦ ਤੱਕ ਤੁਸੀਂ ਆਪਣੀ ਮਦਦ ਆਪ ਨਹੀਂ ਕਰਦੇ ਹੈਗੇ, ਜਦ ਤੱਕ ਤੁਹਾਡੀ ਕੋਈ ਹੋਰ ਮਦਦ ਨਹੀਂ ਕਰਦਾ ਹੈਗਾ। ਜੇ ਤੁਸੀਂ ਮੇਰੀ ਕਿਤੇ ਵੀਡੀਓ ਬੈਠੇ ਦੇਖ ਰਹੇ ਹੋ ਤਾਂ ਮੈਨੂੰ ਇੱਕ ਵਾਰ ਕੰਟੈਕਟ ਜ਼ਰੂਰ ਕਰ ਲਿਓ। ਤੁਹਾਡਾ ਇੱਕ ਫੋਨ ਕੀਤਾ ਹੋਇਆ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ, ਮੈਂ ਇੰਨਾ ਕੁ ਤੁਹਾਨੂੰ ਗਰੰਟੀ ਦਿੰਦਾ। ਅਤੇ ਬਹੁਤ ਸਾਰੇ ਬੱਚਿਆਂ ਦੀ ਆਪਣੀ ਜ਼ਿੰਦਗੀ ਬਦਲੀ ਆ। ਤੁਸੀਂ ਜਾ ਕੇ ਮੇਰੀ ਵੀਡੀਓਜ਼ ਚੈੱਕ ਕਰੋ, ਪ੍ਰੋਫਾਈਲ ਚੈੱਕ ਕਰੋ, ਸਭ ਚੀਜ਼ਾਂ, ਹੈ ਨਾ। ਮੈਂ ਇਹ ਕਹੂੰਗਾ ਦੋਸਤੋ, ਵਧੀਆ ਜਾਣਕਾਰੀ ਨੂੰ ਸ਼ੇਅਰ ਕਰਨ ਦੇ ਲਈ ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਸ਼ੇਅਰ ਕਰਦੇ ਨੇ, ਬਟ ਮੈਂ ਤੁਹਾਨੂੰ ਦੱਸਦਾ, ਜੇ ਤੁਹਾਡੀ ਇੱਕ ਮੇਰੀ ਇੱਕ ਵੀਡੀਓ ਸ਼ੇਅਰ ਕੀਤੀ ਹੋਈ ਕਿਸੇ ਇੱਕ ਬੱਚੇ ਦੀ ਜ਼ਿੰਦਗੀ ਬਣਾ ਸਕਦੀ ਆ, ਕਿਸੇ ਇੱਕ ਬੱਚੇ ਦੇ ਘਰ ਦੀ ਗਰੀਬੀ ਆ ਜਿਹੜੀ ਚੱਕ ਸਕਦੀ ਆ, ਕਿਸੇ ਇੱਕ ਬੱਚੇ ਦਾ ਸੁਪਨਾ ਜਿਹੜਾ ਵਰਦੀ ਪਾਉਣ ਦਾ ਪੂਰਾ ਕਰ ਸਕਦੀ ਆ। ਤਾਂ ਦੋਸਤੋ, ਇੰਨਾ ਕੁ ਤੁਸੀਂ ਜ਼ਰੂਰ ਕਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕੁਐਰੀ ਦੀ ਲੋੜ ਹੈ, ਕੋਈ ਕੁਐਸਚਨ ਹੈ ਤੁਹਾਡਾ, ਕੁਛ ਵੀ ਹੈ, ਤਾਂ ਤੁਸੀਂ ਨੀਚੇ ਕਮੈਂਟ ਬਾਕਸ ਵਿੱਚ ਇਹ ਦੱਸ ਸਕਦੇ ਹੋ ਮੈਨੂੰ, ਅਤੇ ਮੈਨੂੰ ਨੀਚੇ ਦਿੱਤੇ ਨੰਬਰ 'ਤੇ ਕਾਲ ਕਰਕੇ ਕਿਸੇ ਵੀ ਟਾਈਮ ਕੋਈ ਵੀ ਜਾਣਕਾਰੀ ਜਿਹੜੀ ਲੈ ਸਕਦੇ ਹੋ। ਅਕੈਡਮੀ ਦੇ ਵਿੱਚ ਬੈਚ ਹੈ ਜਿਹੜੇ ਕੁੜੀਆਂ ਮੁੰਡੇ ਦੇ ਲਈ ਓਪਨ ਹੋਏ ਪਏ ਨੇ। ਅਤੇ ਬਸ ਸਿਰਫ ਮੈਂ ਉਹੀ ਵਾਰ ਵਾਰ ਗੱਲ ਕਹੀ ਜਾਂਦਾ, ਮਿਹਨਤੀ ਬੱਚੇ, ਮਿਹਨਤੀ ਬਸ।